ਪੰਜਾਬ ਦੇ ਲੋਕਾਂ ਦੀ ਵੱਡੀ ਜਿੱਤ ਹੋਈ ਹੈ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ, ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਿੱਤ ਹੋਈ ਹੈ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਸੰਯੁਕਤ ਕਿਸਾਨ ਮੋਰਚੇ, ਕਿਸਾਨਾਂ ਦੇ ਦਬਾਅ, ਲੋਕਾਂ ਦੇ ਦਬਾਅ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਲਗਾਤਾਰ ਪ੍ਰੈਸ਼ਰ ਸੀ, ਲਗਾਤਾਰ ਦਬਾਅ ਸੀ ਸਰਕਾਰ ਤੇ, ਲੋਕ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪਿੰਡਾਂ 'ਚ ਵੜਨਾ ਬੈਨ ਕਰ ਦਿੱਤਾ ਸੀ। ਲੁਧਿਆਣੇ ਦੇ ਪਿੰਡ ਹੋਣ, ਮਾਨਸਾ ਦੇ ਪਿੰਡ ਹੋਣ, ਜਗਰਾਉਂ ਦੇ ਪਿੰਡ ਹੋਣ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪੈਰ ਧਰਨਾ ਬੰਦ ਕਰ ਦਿੱਤਾ ਸੀ ਲੋਕਾਂ ਨੇ, ਜਿਸ ਦੇ ਰੋਹ ਦੇ ਚੱਲਦਿਆਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਨੀਤੀ ਵਾਪਸ ਲੈ ਲਈ ਗਈ ਹੈ, ਜਿਸ ਦੀ ਜਾਣਕਾਰੀ ਪੰਜਾਬ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਸ ਬਾਰੇ ਲਿਖਤੀ ਰੂਪ ਵਿੱਚ ਦੱਸਿਆ ਕਿ ਪੰਜਾਬ ਸਰਕਾਰ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਪੰਜਾਬ ਦੇ ਕਿਸਾਨਾਂ ਦੀ ਇਹ ਵੱਡੀ ਜਿੱਤ ਹੈ। ਚੇਤੇ ਰਹੇ ਕਿ ਇਸੇ ਲੈਂਡ ਪੂਲਿੰਗ ਪਾਲਿਸੀ ਤੇ ਮਾਣਯੋਗ ਹਾਈ ਕੋਰਟ ਨੇ ਦਸ ਸਤੰਬਰ ਤੱਕ ਰੋਕ ਲਗਾਈ ਸੀ। ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਦ ਪੁੱਛਿਆ ਗਿਆ ਪੱਤਰਕਾਰਾਂ ਨੇ, ਤਾਂ ਉਹ ਕਹਿੰਦੇ ਮਾਮਲਾ ਕੋਰਟ ਦੇ ਵਿੱਚ ਹੈ। ਕਈ ਸਾਥੀ ਵੀ ਇਹ ਗੱਲ ਪੁੱਛ ਰਹੇ ਸੀ ਕਿ ਮਾਮਲਾ ਕੋਰਟ 'ਚ ਹੈ, ਕੀ ਸਰਕਾਰ ਵਾਪਸ ਲੈ ਸਕਦੀ ਹੈ? ਤਾਂ ਇਹ ਸਹੀ ਸੀ, ਕਿਉਂਕਿ ਜਿਹੜਾ ਬੰਦਾ ਨੀਤੀ ਲੈ ਕੇ ਆਇਆ, ਜਿਹੜੀ ਸਰਕਾਰ ਨੀਤੀ ਲੈ ਕੇ ਆਇਆ, ਉਹ ਵਾਪਸ ਲੈ ਸਕਦੀ ਹੈ। ਸੋ ਹੁਣ ਇੱਕ ਵੱਡੀ ਕਿਸਾਨਾਂ ਦੀ ਜਿੱਤ ਹੋਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਹੈ। ਲੁਧਿਆਣੇ ਦੇ ਵਪਾਰੀਆਂ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ ਸੀ। ਕਿਸਾਨ ਤਾਂ ਪਹਿਲੇ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ ਕਿ ਅਸੀਂ ਵਾਪਸ ਨਹੀਂ ਦੇਣੀ, ਜ਼ਮੀਨ ਨਹੀਂ ਦੇਣੀ, ਅਸੀਂ ਇਹ ਨੀਤੀ ਵਾਪਸ ਕਰਾਉਣੀ ਹੈ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੰਦੇ ਨੇ ਪਾਲਿਸੀ ਲਿਆਂਦੀ ਆ, ਉਹ ਤੋਂ ਹੀ ਰੱਦ ਕਰਾਉਣੀ ਹੈ। ਦਿੱਲੀ ਵਾਲਿਆਂ ਨੂੰ ਇਹ ਅਕਸਰ ਹੀ ਇਲਜ਼ਾਮ ਸੀ ਕਿ ਦਿੱਲੀ ਵਾਲਿਆਂ ਨੇ ਇਹ ਪਾਲਿਸੀ ਲੈ ਕੇ ਆਂਦੀ ਹੈ, ਪਰ ਦਿੱਲੀ ਵਾਲਿਆਂ ਨੂੰ ਪੰਜਾਬ ਦੀ ਫਿਤਰਤ ਦਾ ਨਹੀਂ ਪਤਾ, ਪੰਜਾਬ ਦੇ ਜਿਹੜੇ ਲੋਕਾਂ ਦਾ ਸੁਭਾਅ ਉਹਦਾ ਨਹੀਂ ਪਤਾ ਕਿ ਪੰਜਾਬ ਦੇ ਲੋਕ ਜਦ ਕਿਸੇ ਚੀਜ਼ ਦੇ ਖਿਲਾਫ ਹੋ ਜਾਂਦੇ ਆ, ਫਿਰ ਉਸ ਦੇ ਖਿਲਾਫ ਜਦੋਂ ਡਟ ਜਾਂਦੇ ਆ, ਫਿਰ ਇੱਥੇ ਕੋਈ ਨਹੀਂ ਖੜਦਾ। ਇਸੇ ਤਰੀਕੇ ਨਾਲ ਤਿੰਨ ਕਾਲੇ ਕਾਨੂੰਨ ਜਿਹੜੇ ਆ ਪੰਜਾਬ ਦੇ ਲੋਕਾਂ ਨੇ ਉਹ ਦਿੱਲੀ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਵਾਪਸ ਕਰਾਏ। ਅੰਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਾਫੀ ਮੰਗਣੀ ਪਈ ਤੇ ਕਹਿਣਾ ਪਿਆ ਕਿ ਮੈਂ ਸਮਝਾਉਣ 'ਚ ਅਸਫਲ ਰਿਹਾ ਤੇ ਮੈਂ ਕਾਨੂੰਨ ਵਾਪਸ ਲੈਣਾ। ਤਾਂ ਦੂਜੀ ਵੱਡੀ ਜਿੱਤ, ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਰਹੇ, ਟਿੱਚਰਾਂ ਕਰਦੇ ਰਹੇ ਆ, ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਅਮਨ ਅਰੋੜਾ ਇਹ ਕਹਿੰਦੇ ਰਹੇ ਕਿ ਪੈਰਲਲ ਸਰਕਾਰ ਹੈ, ਉਹਨਾਂ ਸਾਰਿਆਂ ਨੇ ਦਿਖਾ ਦਿੱਤਾ ਹੈ, ਉਹਨਾਂ ਕਿਸਾਨ ਜਥੇਬੰਦੀਆਂ ਨੇ, ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਕਿ ਉਹ ਪਰਵਾਹ ਨਹੀਂ ਕਰਦੇ। ਜਦੋਂ ਉਹ ਇਹ ਸਭ ਕੁਝ ਚੱਲ ਰਿਹਾ ਸੀ ਤਾਂ ਲੋਕਾਂ ਨੇ ਮੁੜ ਜਿਹੜੀਆਂ ਇਹਨਾਂ ਜਥੇਬੰਦੀਆਂ ਝੰਡੇ ਥੱਲੇ ਆਏ। ਅੱਜ ਵੀ ਬਹੁਤ ਵੱਡੇ ਮਾਰਚ ਕੱਢੇ ਗਏ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਰੀਏ ਦੇ ਵਿੱਚ। ਬੀਤੇ ਕੁਝ ਦਿਨ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਉੱਤੇ ਲੁਧਿਆਣਾ ਦੇ ਵਿੱਚ ਬਹੁਤ ਮਾਰਚ, ਵੱਡੇ ਮਾਰਚ ਕੱਢੇ ਗਏ ਤੇ ਚੌਵੀ ਤਰੀਕ ਨੂੰ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਸੀ ਤੇ ਉਸ ਤੋਂ ਬਾਅਦ ਪੱਕਾ ਮੋਰਚੇ ਦੇ ਜਿਹੜੇ ਸੂਤਰਾਂ ਤੋਂ ਖਬਰ ਸੀ ਕਿ ਸੰਯੁਕਤ ਕਿਸਾਨ ਮੋਰਚੇ ਨੇ ਪੱਕਾ ਮੋਰਚਾ ਗੱਡ ਦੇਣਾ ਸੀ ਇਸ ਪਾਲਿਸੀ ਖਿਲਾਫ। ਸੋ ਇਸ ਸਾਰੇ ਦੇ ਚੱਲਦਿਆਂ ਕਿਸਾਨਾਂ ਦੀ ਵੱਡੀ ਜਿੱਤ, ਵਪਾਰੀਆਂ ਦੀ ਵੱਡੀ ਜਿੱਤ, ਮਜ਼ਦੂਰਾਂ ਦੀ ਵੱਡੀ ਜਿੱਤ, ਕਿਉਂਕਿ ਜੇ ਲੈਂਡ ਪੂਲਿੰਗ ਪਾਲਿਸੀ ਆਉਂਦੀ, ਜੇ ਪਿੰਡ ਤਬਾਹ ਹੁੰਦੇ ਤਾਂ ਪਿੰਡਾਂ ਦੇ ਵਿੱਚ ਮਜ਼ਦੂਰ, ਛੋਟਾ ਵਪਾਰੀ, ਛੋਟਾ ਦੁਕਾਨਦਾਰ ਸਭ ਤਬਾਹ ਹੋ ਜਾਣੇ ਸੀ। ਸੋ ਇਹ ਸਭ ਦੇ ਕਰਕੇ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਜੋ ਜਿੱਤ ਹੋਈ ਹੈ, ਇਹ ਕਿਸਾਨਾਂ ਦੀ ਜਿੱਤ ਹੈ, ਇਹ ਮਜ਼ਦੂਰਾਂ ਦੀ ਜਿੱਤ ਹੈ, ਤੇ ਜਿਸ ਦੇ ਚੱਲਦਿਆਂ ਸਰਕਾਰ ਨੂੰ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ। ਪੰਜਾਬ ਦੇ ਲੋਕਾਂ ਦੀ ਵੱਡੀ ਜਿੱਤ ਹੋਈ ਹੈ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ, ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਿੱਤ ਹੋਈ ਹੈ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ ਕਿ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਸੰਯੁਕਤ ਕਿਸਾਨ ਮੋਰਚੇ, ਕਿਸਾਨਾਂ ਦੇ ਦਬਾਅ, ਲੋਕਾਂ ਦੇ ਦਬਾਅ ਦੇ ਚੱਲਦਿਆਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਲਗਾਤਾਰ ਪ੍ਰੈਸ਼ਰ ਸੀ, ਲਗਾਤਾਰ ਦਬਾਅ ਸੀ ਸਰਕਾਰ ਤੇ, ਲੋਕ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪਿੰਡਾਂ 'ਚ ਵੜਨਾ ਬੈਨ ਕਰ ਦਿੱਤਾ ਸੀ। ਲੁਧਿਆਣੇ ਦੇ ਪਿੰਡ ਹੋਣ, ਮਾਨਸਾ ਦੇ ਪਿੰਡ ਹੋਣ, ਜਗਰਾਉਂ ਦੇ ਪਿੰਡ ਹੋਣ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪੈਰ ਧਰਨਾ ਬੰਦ ਕਰ ਦਿੱਤਾ ਸੀ ਲੋਕਾਂ ਨੇ, ਜਿਸ ਦੇ ਰੋਹ ਦੇ ਚੱਲਦਿਆਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਨੀਤੀ ਵਾਪਸ ਲੈ ਲਈ ਗਈ ਹੈ, ਜਿਸ ਦੀ ਜਾਣਕਾਰੀ ਪੰਜਾਬ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਸ ਬਾਰੇ ਲਿਖਤੀ ਰੂਪ ਵਿੱਚ ਦੱਸਿਆ ਕਿ ਪੰਜਾਬ ਸਰਕਾਰ ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਪੰਜਾਬ ਦੇ ਕਿਸਾਨਾਂ ਦੀ ਇਹ ਵੱਡੀ ਜਿੱਤ ਹੈ। ਚੇਤੇ ਰਹੇ ਕਿ ਇਸੇ ਲੈਂਡ ਪੂਲਿੰਗ ਪਾਲਿਸੀ ਤੇ ਮਾਣਯੋਗ ਹਾਈ ਕੋਰਟ ਨੇ ਦਸ ਸਤੰਬਰ ਤੱਕ ਰੋਕ ਲਗਾਈ ਸੀ। ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਦ ਪੁੱਛਿਆ ਗਿਆ ਪੱਤਰਕਾਰਾਂ ਨੇ, ਤਾਂ ਉਹ ਕਹਿੰਦੇ ਮਾਮਲਾ ਕੋਰਟ ਦੇ ਵਿੱਚ ਹੈ। ਕਈ ਸਾਥੀ ਵੀ ਇਹ ਗੱਲ ਪੁੱਛ ਰਹੇ ਸੀ ਕਿ ਮਾਮਲਾ ਕੋਰਟ 'ਚ ਹੈ, ਕੀ ਸਰਕਾਰ ਵਾਪਸ ਲੈ ਸਕਦੀ ਹੈ? ਤਾਂ ਇਹ ਸਹੀ ਸੀ, ਕਿਉਂਕਿ ਜਿਹੜਾ ਬੰਦਾ ਨੀਤੀ ਲੈ ਕੇ ਆਇਆ, ਜਿਹੜੀ ਸਰਕਾਰ ਨੀਤੀ ਲੈ ਕੇ ਆਇਆ, ਉਹ ਵਾਪਸ ਲੈ ਸਕਦੀ ਹੈ। ਸੋ ਹੁਣ ਇੱਕ ਵੱਡੀ ਕਿਸਾਨਾਂ ਦੀ ਜਿੱਤ ਹੋਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਹੈ। ਲੁਧਿਆਣੇ ਦੇ ਵਪਾਰੀਆਂ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ ਸੀ। ਕਿਸਾਨ ਤਾਂ ਪਹਿਲੇ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ ਕਿ ਅਸੀਂ ਵਾਪਸ ਨਹੀਂ ਦੇਣੀ, ਜ਼ਮੀਨ ਨਹੀਂ ਦੇਣੀ, ਅਸੀਂ ਇਹ ਨੀਤੀ ਵਾਪਸ ਕਰਾਉਣੀ ਹੈ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਬੰਦੇ ਨੇ ਪਾਲਿਸੀ ਲਿਆਂਦੀ ਆ, ਉਹ ਤੋਂ ਹੀ ਰੱਦ ਕਰਾਉਣੀ ਹੈ। ਦਿੱਲੀ ਵਾਲਿਆਂ ਨੂੰ ਇਹ ਅਕਸਰ ਹੀ ਇਲਜ਼ਾਮ ਸੀ ਕਿ ਦਿੱਲੀ ਵਾਲਿਆਂ ਨੇ ਇਹ ਪਾਲਿਸੀ ਲੈ ਕੇ ਆਂਦੀ ਹੈ, ਪਰ ਦਿੱਲੀ ਵਾਲਿਆਂ ਨੂੰ ਪੰਜਾਬ ਦੀ ਫਿਤਰਤ ਦਾ ਨਹੀਂ ਪਤਾ, ਪੰਜਾਬ ਦੇ ਜਿਹੜੇ ਲੋਕਾਂ ਦਾ ਸੁਭਾਅ ਉਹਦਾ ਨਹੀਂ ਪਤਾ ਕਿ ਪੰਜਾਬ ਦੇ ਲੋਕ ਜਦ ਕਿਸੇ ਚੀਜ਼ ਦੇ ਖਿਲਾਫ ਹੋ ਜਾਂਦੇ ਆ, ਫਿਰ ਉਸ ਦੇ ਖਿਲਾਫ ਜਦੋਂ ਡਟ ਜਾਂਦੇ ਆ, ਫਿਰ ਇੱਥੇ ਕੋਈ ਨਹੀਂ ਖੜਦਾ। ਇਸੇ ਤਰੀਕੇ ਨਾਲ ਤਿੰਨ ਕਾਲੇ ਕਾਨੂੰਨ ਜਿਹੜੇ ਆ ਪੰਜਾਬ ਦੇ ਲੋਕਾਂ ਨੇ ਉਹ ਦਿੱਲੀ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਵਾਪਸ ਕਰਾਏ। ਅੰਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਾਫੀ ਮੰਗਣੀ ਪਈ ਤੇ ਕਹਿਣਾ ਪਿਆ ਕਿ ਮੈਂ ਸਮਝਾਉਣ 'ਚ ਅਸਫਲ ਰਿਹਾ ਤੇ ਮੈਂ ਕਾਨੂੰਨ ਵਾਪਸ ਲੈਣਾ। ਤਾਂ ਦੂਜੀ ਵੱਡੀ ਜਿੱਤ, ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਰਹੇ, ਟਿੱਚਰਾਂ ਕਰਦੇ ਰਹੇ ਆ, ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਅਮਨ ਅਰੋੜਾ ਇਹ ਕਹਿੰਦੇ ਰਹੇ ਕਿ ਪੈਰਲਲ ਸਰਕਾਰ ਹੈ, ਉਹਨਾਂ ਸਾਰਿਆਂ ਨੇ ਦਿਖਾ ਦਿੱਤਾ ਹੈ, ਉਹਨਾਂ ਕਿਸਾਨ ਜਥੇਬੰਦੀਆਂ ਨੇ, ਕਿਸਾਨਾਂ ਨੇ, ਪੰਜਾਬ ਦੇ ਲੋਕਾਂ ਨੇ ਕਿ ਉਹ ਪਰਵਾਹ ਨਹੀਂ ਕਰਦੇ। ਜਦੋਂ ਉਹ ਇਹ ਸਭ ਕੁਝ ਚੱਲ ਰਿਹਾ ਸੀ ਤਾਂ ਲੋਕਾਂ ਨੇ ਮੁੜ ਜਿਹੜੀਆਂ ਇਹਨਾਂ ਜਥੇਬੰਦੀਆਂ ਝੰਡੇ ਥੱਲੇ ਆਏ। ਅੱਜ ਵੀ ਬਹੁਤ ਵੱਡੇ ਮਾਰਚ ਕੱਢੇ ਗਏ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਰੀਏ ਦੇ ਵਿੱਚ ਵੀ ਇੱਥੇ ਕੁਝ ਦਿਨ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਉੱਤੇ ਲੁਧਿਆਣਾ ਦੇ ਵਿੱਚ ਬਹੁਤ ਮਾਰਚ, ਵੱਡੇ ਮਾਰਚ ਕੱਢੇ ਗਏ ਤੇ ਚੌਵੀ ਤਰੀਕ ਨੂੰ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਸੀ ਤੇ ਉਸ ਤੋਂ ਬਾਅਦ ਪੱਕਾ ਮੋਰਚੇ ਦੇ ਜਿਹੜੇ ਸੂਤਰਾਂ ਤੋਂ ਖਬਰ ਸੀ ਕਿ ਸੰਯੁਕਤ ਕਿਸਾਨ ਮੋਰਚੇ ਨੇ ਪੱਕਾ ਮੋਰਚਾ ਗੱਡ ਦੇਣਾ ਸੀ ਇਸ ਪਾਲਿਸੀ ਖਿਲਾਫ। ਸੋ ਇਸ ਸਾਰੇ ਦੇ ਚੱਲਦਿਆਂ ਕਿਸਾਨਾਂ ਦੀ ਵੱਡੀ ਜਿੱਤ, ਵਪਾਰੀਆਂ ਦੀ ਵੱਡੀ ਜਿੱਤ, ਮਜ਼ਦੂਰਾਂ ਦੀ ਵੱਡੀ ਜਿੱਤ, ਕਿਉਂਕਿ ਜੇ ਲੈਂਡ ਪੂਲਿੰਗ ਪਾਲਿਸੀ ਆਉਂਦੀ, ਜੇ ਪਿੰਡ ਤਬਾਹ ਹੁੰਦੇ ਤਾਂ ਪਿੰਡਾਂ ਦੇ ਵਿੱਚ ਮਜ਼ਦੂਰ, ਛੋਟਾ ਵਪਾਰੀ, ਛੋਟਾ ਦੁਕਾਨਦਾਰ ਸਭ ਤਬਾਹ ਹੋ ਜਾਣੇ ਸੀ। ਸੋ ਇਹ ਸਭ ਦੇ ਕਰਕੇ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਜੋ ਜਿੱਤ ਹੋਈ ਹੈ, ਇਹ ਕਿਸਾਨਾਂ ਦੀ ਜਿੱਤ ਹੈ, ਇਹ ਮਜ਼ਦੂਰਾਂ ਦੀ ਜਿੱਤ ਹੈ, ਤਾਂ ਜਿਸ ਦੇ ਚੱਲਦਿਆਂ ਸਰਕਾਰ ਨੂੰ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ।